ਨਾ ਨਾ।
ਵਿੱਚ ਤੇ ਇੱਧਰ ਆ ਕੇ ਦੇਖ।
ਆ ਦੇਖ ਲੈ, ਆਹੀ ਆ ਜਾ, ਲੈ ਆ ਜਾ ਆ ਜਾ ਆ ਜਾ ਆ ਜਾ, ਗੁੰਦ ਮੈਂ ਦੇਖ।
ਇੱਧਰ ਨੂੰ ਆ ਦੇ।
ਦੀਪੂ ਇੱਧਰ ਆ ਓਏ।
ਇੱਧਰ ਆ,
ਆ ਪਾੜਦਾ
ਲੈ ਆ ਵਿਆਹ ਕਾ ਪਾਰਟਨਰ।
ਆ ਜਾ
ਉਹ ਲੈ।
ਆ ਦੇਖ ਓਏ, ਲੈ ਓਏ, ਆ ਦੇਖੋ, ਆ ਦੇਖੋ, ਦੋ ਦੋ ਬੋਤਲਾਂ ਦੀ ਸ਼ਰਤ ਆ ਗਈ।
ਆ ਜਾ, ਦਿਖਾ, ਆ ਜਾ ਆ ਜਾ, ਰੁਪਈਆ ਦੋ ਲੱਖ ਕੱਢ ਕਰਾ।
ਦੋ ਲੱਖ ਰੁਪਇਆ, ਦੋ ਅੰਗਰੇਜ਼ੀ।
ਆ ਦੇਖ ਕੇ ਦੱਸੋ ਵੀ ਆ ਛੱਲੀ ਕਿਵੇਂ ਆ, ਚਾਰ ਪਾਉਣ ਦੇ ਲਾਇਕ ਹੋਈ ਕਿ ਨਹੀਂ, ਨਾਲੇ ਕੀ
ਹਾਂ,
ਲੈ ਫੜ, ਆ ਜਾ
ਗੱਲਬਾਤ ਆ।
ਆ ਦੇਖੋ ਜੀ, ਗਾਹਾਂ ਲਈ ਵੀ ਦੇਖਿਓ।
ਆ ਜਾ।
ਵਾਢੇ ਲਾ ਕੇ ਬਣਾ
ਉਧਰ ਸਾਡੇ ਸ਼ਰਤ ਲੱਗ ਗਈ, ਸ਼ਰਤ ਲੱਗ ਗਈ।
ਓ ਦੀਪੂ, ਤੂੰ ਉਰੇ ਆ, ਤੈਨੂੰ ਜਿਹੜੀ ਤੈਨੂੰ ਕਹਿੰਦੇ ਆ।
ਇੱਧਰ
ਲੈ ਫੜੀ ਬਈ, ਆ ਆ ਸਾਰਿਆਂ ਦੀ ਲਾਈ ਚੱਲ ਫੋਟੋ, ਆਪਾਂ
ਦੀਪੂ ਇੱਧਰ ਆਈ ਓਏ।
ਫੋਟੋ ਲਾਈ ਚੱਲੋ ਜੀ।
ਰੀਲ ਚਾੜਨੀ ਆ ਇਹ ਅੱਜ।
ਅੱਜ ਪਾ ਦੀ ਚੰਗਾ ਬਿੱਟੂ।
ਹਾਂ, ਆਇਆ ਆਇਆ, ਤੈਨੂੰ ਦਿਖਾਉਣੇ ਆ ਸਾਰੀਆਂ ਹੀ।
ਹਾਂ,
ਵਾਢੇ ਲਾ ਕੇ ਲਾ ਦੇ।
ਓਏ ਆ ਜਾ ਤੂੰ, ਬਾਡਿਓ ਲਾ ਦੇਖਾਂਗੇ।
ਓਏ ਆਈ ਕਰਾਂ, ਓਏ ਬਿੱਟੂ ਆਈ ਕਰਾਂ,
ਲੈ ਆ ਜਾ
ਲੈ
ਆਏ ਦਿਖਾਉਂਦਾ ਹੀ ਆਈ।
ਆ ਬਾਬੇ, ਇਹ ਤਾਂ ਐ ਹੋਈਆਂ ਪਈਆਂ ਨਾ ਜਿਵੇਂ
ਆ ਦੇਖ ਲਾ, ਲੈ
ਹਾਂ, ਇਹਦੇ ਦਾਣੇ ਕਿੰਨੇ ਆ
ਅੱਧੇ ਤਾਂ ਦਾਣੇ ਇਕੱਠੇ ਹੁੰਦੇ,
ਲੈ ਵਾਢੇ ਲਾ ਕੇ
ਬਾਈ?
ਦਾਣੇ
ਹੈਲੋ ਬਿੱਟੂ,
ਯਾਰ, ਲੈ
ਭੋਰੇ ਹੁੰਦੇ ਨੇ ਨਾ ਜਿਵੇਂ।
ਬਿੱਟੂ, ਇਹ ਤੇ ਦਾਣੇ ਕਿੰਨੇ ਆ ਬਾਈ?
ਆ ਦਾਣਾ ਦੇਖ ਲਾ,
ਆਹ ਗਿਣਤੀ ਕਰੋ।
ਆ ਲੈ ਆ ਲੈ
ਤੇ ਦੀਪੂ ਆ ਲੈ ਕੇ ਆਇਆ, ਦੀਪੂ ਇਹ ਲੈ ਕੇ ਆਇਆ, ਕਿੱਧਰੋਂ ਲੈ ਕੇ ਆਇਆ ਨਹੀਂ ਪਤਾ।
ਆ ਦੇਖ ਲਾ,
ਇਹ ਮੈਂ ਭਾਈ ਦੇਖ ਕੇ ਲੈ ਕਹਿੰਦਾ ਨਾ ਸ਼ਰਤ ਲੱਗੀ ਵੀ ਆ।
ਆ ਕੱਲਾ ਗੋਲੀ ਆ ਓਏ, ਆ ਕੱਲਾ ਗੋਲੀ ਆ ਦੇਖੋ।
ਆਹ ਤਾਂ ਗੋਲੀ ਆ, ਇਹਦੇ ਤਾਂ ਹਲੇ ਜਮਾਂ ਹੀ ਕੱਚੀ ਪਈ ਆ।
ਆ ਲੈ ਦੇਖਾ ਕਿੱਥੇ ਆ, ਲੈ ਦੇਖਾ, ਵਾਢੇ ਲਾ ਕੇ ਫੋਲ ਜਾ ਤੂੰ, ਹੋਰ ਦੱਸ। ਲੈ ਲੈ ਆ ਦਸ ਦਾਣੇ ਨਹੀਂ ਹੈਗੇ
ਆਹ ਪਤਾ ਨਹੀਂ ਕਿੱਥੋਂ ਲਿਆਇਆ ਓਏ ਭਤੀਜਾ ਮੇਰਾ।
ਦੀਪੂ ਦੀਪੂ ਸ਼ਰਤ ਹਾਰ ਗਿਆ ਓਏ।
ਖਲੀ ਦੇ, ਦੇਖੋ।
ਦੀਪੂ ਦੀਪੂ ਸ਼ਰਤ ਹਾਰ
ਨਹੀਂ, ਉਧਰ ਤਾਂ ਆਈ ਆ, ਇਹਦਾ ਉਰੇ ਪਤਾ ਨਹੀਂ ਕਿਵੇਂ ਰਹਿ
ਖੜ ਜਾ, ਉਹ ਖੜ ਜਾ, ਖੜ ਜਾ, ਖੜ ਜਾ, ਖੜ ਜਾ।
ਗਿਆ ਓਏ, ਇਹ ਤਾਂ ਘੱਟੋ ਘੱਟ ਪੰਜਾਹ ਛੱਲੀਆਂ ਟਾਂਡੇ।
ਆ ਲੈ ਦੇਖ
ਤਾਰੀ ਦਾ ਇੱਧਰ ਪਤਾ
ਆਹ ਦੇਖ ਓਏ, ਲੈ
ਲਾ, ਆ ਦਾਣੇ
ਗਾਹਾਂ ਦੇ ਗਾਹਾਂ
ਆ ਵਿਚਾਲੇ ਹੀ ਆ।
ਦੇਖੋ ਓਏ,
ਲੈ
ਆ ਇੱਕ ਦੋ ਸਾਈਡ ਤੇ ਇੱਧਰ।
ਆ ਦੇਖੋ, ਲੈ ਆ ਦੇਖ ਪੰਜਾਹ
ਬਈ, ਕਹਾਂ ਨੂੰ ਆ ਜਾਓ
ਦੀਪੂ ਸ਼ਰਤ ਹਾਰ ਗਿਆ ਓਏ।
ਪੰਜਾਹ ਹੱਲੀਆਂ
ਓਏ। ਉਹ ਕੌਣ ਆ ਓਏ?
ਆ ਲੈ, ਆ ਦੇਖ ਲਾ, ਆ ਦੇਖ ਲਾ ਓਏ, ਆ ਦਾਣੇ ਦੇਖੋ ਤੇ ਜੋ
ਹੈਂ? ਓਏ ਆਹ ਦੇਖੋ ਜੀ, ਇਹ ਚ ਆਹ ਦਾਣੇ ਕਿੰਨੇ ਜੀ, ਕਿੰਨੇ ਆ?
ਹੁਣ ਜਿਹਨੇ ਲੈਣੀ ਆ ਉਹਨੇ ਕੀ ਆਸਰਾ, ਪੱਠੇ ਥੋੜੀ ਪਾਉਣੇ ਆ, ਇਹਨੇ ਦਾਣਾ ਪਾਉਣਾ।
ਗਿਣਤੀ ਹੋ ਜਾਣਗੇ ਪੂਰੇ।
ਆ ਦੇਖੋ, ਜਿਹਨੇ ਲੈਣੀ ਆ ਦੇਖੋ, ਪੱਠੇ ਹੀ ਨੇ, ਦਾਣਾ ਅੱਧਾ ਹੀ ਆ।
ਆ ਦੇਖ ਯਾਰ, ਪਰਲੇ ਪਾਸੇ ਸਾਰੀ ਇਹੋ ਜਿਹੀ ਆ।
ਇਹ ਖਬਰਾਂ ਕਿੱਥੋਂ ਲੱਭ ਕੇ ਲਿਆਏ ਨੇ।
ਬਾਬੇ ਸਾਡੇ ਬੰਦੇ ਦੀ ਲੱਗੀ ਹੋਈ ਹੈਗੀ ਸ਼ਰਤ।
ਇਹ ਖਾਣ ਗਵਾਂਢੀਆਂ ਤੋਂ ਤੋੜਦਾ, ਮਸ਼ੀਨ ਚੱਲੀ ਜਾਂਦੀ ਉਧਰ ਹੀ ਤੋੜਦਾ ਆ।
ਆ ਦੇਖੋ, ਆ ਦੇਖੋ, ਕੱਲਾ ਗੋਲੀ ਵਾਲਾ ਫੜੋ ਆ ਕੇ।
ਓ ਉਹ ਗਵਾਂਢੀਆਂ ਤੋਂ ਤੋੜਦਾ ਆ ਉਹ।
ਆ ਗੋਲਾ ਦਾ ਗੋਲੀ ਵੇਚਦਾ ਇਹ ਗੋਲੀ।
ਦਾ ਦੇਖ ਬਈ, ਜਮੇ ਹੀ ਬਈ ਓਏ ਆ ਬਿੱਟੂ, ਆਹ ਥੱਲੀ ਤਾਂ ਰਲਦੀ ਨਹੀਂ ਜਿਹੜੀ ਇਹ ਤੋੜ ਕੇ ਹਨਾ, ਇਹਨਾਂ ਨੂੰ ਤਾਂ ਨਹੀਂ ਰਲਦੀ ਇਹ।
ਲੈ
ਇਹ ਕਿਹੜੇ ਬਾਣ ਚੋਂ ਲਿਆ ਆ
ਇਹ ਉਹ ਜਿਹੜੀ ਮਸ਼ੀਨ ਜੀ ਚੱਲਦੀ ਆ ਉੱਥੋਂ ਤੋੜਦਾ ਲਾ।
ਓਏ, ਆ ਦੇਖ ਲਓ, ਲੈ ਫੜੋ, ਆ ਲੋ, ਲੈ
ਯਾਰ? ਸਹੀ ਗੱਲ ਆ, ਬੰਦਾ ਸ਼ਰਤ ਹਾਰ ਗਿਆ,
ਲੈ ਆ ਚੱਕੋ, ਜਿਹੜੀ ਮਰਜ਼ੀ ਹੱਲੀ ਫੋੜ ਲਓ।
ਸ਼ਰਤ ਹਾਰ ਗਿਆ ਯਾਰ ਬੰਦਾ।
ਓਏ
ਇੱਕ ਤਾਂ ਫੇਰ ਵੀ ਘੱਟ ਆ
ਨਹੀਂ ਚਾਚਾ, ਕੰਨੀ ਵਾਲੀਆਂ ਤੇ ਆ।
ਓਏ, ਇੱਕ ਤਾਂ ਫੇਰ ਵੀ ਉਹਦੇ ਘੱਟ ਆ ਯਾਰ।
ਆ ਦੇਖ ਲੈ, ਉਹ ਆ ਇੱਧਰ ਹੀ ਆ, ਕੰਨੀ ਤੇ ਆ।
ਦੀਪੂ, ਦੋ ਲੱਖ ਹਾਰ ਗਿਆ, ਲਾ ਵੀ।
ਲੈ ਆ ਦਿਖਾਈ ਫਿਰ।
ਸੱਤ ਹਾਰ ਗਿਆ ਸੱਤ।
ਖੜ ਜਾ, ਖੜ ਜਾ, ਥੱਲੇ ਨੂੰ ਤਾਂ ਲਾ, ਨਿੱਕਰ ਜੀ ਦਾ ਲਾ ਦੇ।
ਆ ਦੇ ਲੈ ਲੈ।
ਕਿਉਂ ਪਤਾ ਤਾਂ ਫਿਰ ਆਹ ਥੱਲੇ ਲਾ ਲਾ ਹੁੰਦਾ ਵੀ ਕਹੀ ਜੀ ਆ।
ਹੈ ਤਾਂ ਇੰਨੀ। ਆ ਦੇਖ। ਨਹੀਂ, ਆ ਦੇਖ, ਆ ਦੇਖ।
ਆ ਲੈ, ਲੈ ਫੜਾ, ਆ ਦੇਖ ਲਾ, ਆ ਲੈ ਦੇਖ ਲਾ, ਅੱਧੇ ਦਾਣੇ ਨੇ, ਲੈ ਦੇਖ।